ਗੜ੍ਹਸ਼ੰਕਰ ਤੋਂ ਨੰਗਲ ਨੂੰ ਜਾਣ ਵਾਲੀ ਸੜਕ ਦੀ ਹਾਲਤ ਕਾਫੀ ਤਰਸਯੋਗ ਬਣੀ ਹੋਈ ਹੈ। ਗੜ੍ਹਸ਼ੰਕਰ ਤੋਂ ਵੱਖ-ਵੱਖ ਧਾਰਮਿਕ ਸਥਾਨਾਂ ਨੂੰ ਜਾਣ ਵਾਲੀ ਸੜਕ ਦੀ ਹਾਲਤ ਖਾਸਾ, ਪਰ ਸਰਕਾਰ ਇਸ ਦਾ ਕੋਈ ਠੋਸ ਉਪਰਾਲਾ ਨਹੀਂ ਕਰ ਰਹੀ। ਇਹ ਸੜਕ ਘੱਟ, ਟੋਏ ਜ਼ਿਆਦਾ ਦਿਖਾਈ ਦਿੰਦੇ ਹਨ, ਜਿਸ ਤੇ ਨਿਤ ਦਿਨ ਹਾਦਸੇ ਵਾਪਰ ਰਹੇ ਹਨ। ਟੋਏ ਕਾਫੀ ਡੂੰਘੇ ਹਨ। ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸਰਕਲ ਬੀਰ ਦੇ ਪ੍ਰਧਾਨ ਜਗਦੇਵ ਸਿੰਘ ਗੜੀ ਮਾਨਸੋਵਾਲ ਨੇ ਸਰਕਾਰ ਤੋਂ ਇਸ ਦੀ ਮੁਰੰਮਤ ਦੀ ਮੰਗ ਕੀਤੀ ਹੈ। ਆਓ ਦੇਖਦੇ ਹਾਂ ਅਸ਼ਵਨੀ ਸ਼ਰਮਾ ਦੀ ਗੜ੍ਹਸ਼ੰਕਰ ਤੋਂ ਪੂਰੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਨੰਗਲ ਤੋਂ ਗੜ੍ਹਸ਼ੰਕਰ ਨੂੰ ਸੜਕ ਜਾਂਦੀ ਹੈ, ਨੰਗਲ ਤੋਂ ਝੁੰਗੀਆਂ, ਝੁੰਗੀਆਂ ਤੋਂ ਹੈਬੋਵਾਲ ਤੱਕ ਸੜਕ ਜਿਹੜੀ ਹੈ ਨਾ, ਦੇਖਣ ਨੂੰ ਉਹ ਸੜਕ ਲੱਗਦੀ ਨਹੀਂ, ਜਿਵੇਂ ਮੰਨ ਲਓ ਟੋਇਆਂ ਦੇ ਵਿੱਚ ਸੜਕ ਬਣੀ ਹੋਈ। ਤੇ ਲੋਕੀ ਤਾਂ ਹੁਣ ਫੇਸਬੁੱਕ ਤੇ ਪਾਣਾ ਵੀ ਛੱਡ ਕੇ ਕਹਿੰਦੇ ਇਹ ਸੁਣਦਾ ਹੀ ਕੋਈ ਨਹੀਂ। ਪਿਛਲੀ ਪੰਜ ਸਾਲ ਕਾਂਗਰਸ ਦੀ ਜਿਹੜੀ ਸਰਕਾਰ ਰਹੀ ਹੈ, ਇੱਕ ਮਿੱਟੀ ਦੀ ਟੋਕਰੀ, ਇੱਕ ਬਜਰੀ ਦੀ ਟੋਕਰੀ ਨਹੀਂ ਪਾਈ। ਹੁਣ ਛੇ ਮਹੀਨੇ ਜਿਹੜੇ ਹੈ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਇਹ ਵੀ ਲੰਘ ਗਈ ਹੈ ਛੇ ਮਹੀਨੇ ਦੀ। ਤੇ ਪਿੱਛੇ ਆਪਣਾ ਸਪੀਕਰ ਸਾਹਿਬ ਨੇ ਕਿਹਾ ਸੀ ਕਿ ਸਤੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਇਹਦਾ ਜਿਹੜਾ ਹੈ ਟੈਂਡਰ ਲੱਗ ਜਾਣਾ ਹੈ ਤੇ ਕੰਮ ਸ਼ੁਰੂ ਹੋ ਜਾਣਾ ਹੈ। ਪਰ ਇੰਨੀ ਹਾਲਤ ਮਾੜੀ ਹੈ ਤੇ ਅਸੀਂ ਸੌ ਵਾਰ ਸੋਚਦੇ ਹਾਂ ਵੀ ਗੜ੍ਹਸ਼ੰਕਰ ਨੂੰ ਜਾਣ ਤੋਂ ਪਹਿਲਾਂ ਕਿ ਹੁਣ ਜਾਈਏ ਕਿੱਧਰੋਂ। ਚਾਰ ਚਾਰ ਪੰਜ ਪੰਜ ਫੁੱਟ ਦੇ ਡੂੰਘੇ ਟੋਏ ਤੇ ਕੋਈ ਨਹੀਂ ਸੁਣ ਰਿਹਾ ਬੀਤ ਦੇ ਇਲਾਕਾ ਇਲਾਕੇ ਦੇ ਲੋਕਾਂ ਦੀ ਗੱਲ। ਅੱਜ ਬੀਤ ਭਲਾਈ ਕਮੇਟੀ ਦੀ ਚੋਣ ਵੀ ਹੋ ਰਹੀ ਹੈ, ਇਹਦੇ ਵਿੱਚ ਵੀ ਇਹ ਸਭ ਤੋਂ ਜਿਹੜਾ ਮੁੱਦਾ ਹੈ ਉਹ ਵੱਧ ਤੋਂ ਗੰਭੀਰ ਲੱਗਿਆ। ਲੋਕਾਂ ਨੇ ਕਿਹਾ ਹੈ ਵੀ ਬੁਰਾ ਹਾਲ ਹੈ ਕਿ ਬੀਤ ਦੇ ਲੋਕਾਂ ਨੂੰ ਇਕੱਠੇ ਹੋ ਕੇ ਇਹਦੇ ਬਾਰੇ ਕੋਈ ਉਪਰਾਲਾ, ਯੋਗ ਉਪਰਾਲਾ ਜਿਵੇਂ ਧਰਨਾ ਲਾਣਾ ਚਾਹੀਦਾ ਹੈ। ਤੇ ਮੈਂ ਤਾਂ ਸਰਕਾਰ ਕੋਲੋਂ ਇਹੀ ਮੰਗ ਕਰਦਾ ਕਿ ਇਹ ਇਹਦੀ ਜਿਹੜੀ ਹੈ, ਜੇ ਤੁਸੀਂ ਸੜਕ ਬਣਾ ਨਹੀਂ ਸਕਦੇ ਤਾਂ ਘੱਟੋ ਘੱਟ ਟੋਏ ਜ਼ਰੂਰ ਭਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੜਕ ਬਾਰੇ ਤੁਸੀਂ ਜਾਣਦੇ ਹੀ ਹੋ ਕਿ ਸਾਡੇ ਬੀਤ ਦੇ ਲੋਕ ਕਿੰਨਾ ਸਫ਼ਰ ਕਰ ਰਹੇ ਆ, ਕਿ ਵੋਟਾਂ ਤੋਂ ਪਹਿਲਾਂ ਕਿੰਨੇ ਵਾਅਦੇ ਕੀਤੇ ਗਏ ਆ। ਕਾਂਗਰਸ ਦੇ ਟਾਈਮ ਵੀ ਪੰਜ ਸਾਲ ਸਾਡੇ ਵਿਧਾਇਕ ਜੀ ਵੀ ਕਹਿੰਦੇ ਰਹੇ ਕਿ ਸਾਡੀ ਸਰਕਾਰ ਨਹੀਂ ਹੈਗੀ, ਤੇ ਕਾਂਗਰਸ ਦੇ ਵੀ ਸਾਡੇ ਵੱਖ-ਵੱਖ ਲੀਡਰ, ਸਾਡੇ ਹਲਕੇ ਤੋਂ ਵੀ ਲੀਡਰ ਨੇ, ਤੇ ਦੂਜੇ ਪਾਸੇ ਸਾਡੇ ਮੈਡਮ ਜੀ ਦੇ ਵੀ ਬਹੁਤ ਵਾਅਦੇ ਸੀਗੇ ਕਿ ਜ਼ਰੂਰ ਸਾਡੀ ਸੜਕ ਬਣੂਗੀ। ਇੱਕ ਟੋਕਰੀ ਬਜਰੀ ਦੀ ਨਹੀਂ ਪਈ ਉਹਨਾਂ ਦੇ ਕੋਲੋਂ, ਤੇ ਪੰਜ ਸਾਲ ਉਹਨਾਂ ਨੇ ਵੀ ਲੰਘਾ ਦਿੱਤੇ। ਫਿਰ ਸਾਡੇ ਬਦਲਾਅ ਦੇ ਨਾਂ ਤੇ ਵੋਟਾਂ ਪਾ ਕੇ ਹੁਣ ਸਾਡੇ ਮਾਨਯੋਗ ਸਪੀਕਰ ਸਾਹਿਬ, ਡਿਪਟੀ ਸਪੀਕਰ ਸਾਹਿਬ ਰੌੜੀ ਜੀ ਨੇ ਵੀ ਵਾਅਦਾ ਕੀਤਾ ਸੀ, ਆਪਾਂ ਨਬਾਰਡ ਤੋਂ ਪਾਸ ਕਰਾ ਲਈ ਆ। ਹੁਣ ਜਦੋਂ ਆਪਾਂ ਨੰਗਲ ਤੋਂ ਚੱਲ ਨੰਗਲ ਰੋਡ ਤੇ ਚੱਲ ਕੇ ਆਉਂਦੇ ਆ ਗੜ੍ਹਸ਼ੰਕਰੋਂ, ਇੱਦਾਂ ਲੱਗਦਾ ਜਿੱਦਾਂ ਆਪਾਂ ਊਂਠ ਦੀ ਸਵਾਰੀ ਕਰਦੇ ਹੁੰਦੇ ਆ। ਸਾਡੇ ਕੋਈ ਸੱਜਣ ਮਿੱਤਰ ਵੀ ਮਿਲਣ ਆਉਂਦੇ ਆ ਨੇ, ਹੱਸਦੇ ਨੇ ਤੇ ਕਿ ਤੁਸੀਂ ਵਾਕਿਆ ਹੀ ਬੀਤੇ ਹੋਏ ਆ, ਬੀਤੇ ਸਮੇਂ ਦੇ ਵਿੱਚ ਰਹਿ ਰਹੇ ਆ। ਤੇ ਮੇਰੀ ਤਾਂ ਇਹੀ ਅਪੀਲ ਆ ਕਿ ਸਰਕਾਰਾਂ ਨੂੰ ਕਿ ਜ਼ਰੂਰ ਇਹਦੇ ਬਾਰੇ ਦੇਖੋ ਕਿ ਬੀਤ ਦੇ ਲੋਕ ਜਾਗਰੂਕ ਵੀ ਹੋ ਰਹੇ ਆ। ਮੈਂ ਇਹਨਾਂ ਨੂੰ ਕਹਿਣਾ ਵੀ ਚਾਹੁੰਦਾ ਕਿ ਜਾਗਰੂਕ ਹੋ ਕੇ, ਇਕੱਠੇ ਹੋ ਕੇ, ਇਕਮੁੱਠ ਹੋ ਕੇ ਹੰਭਲਾ ਮਾਰੀਏ, ਧਰਨੇ ਪ੍ਰਦਰਸ਼ਨ ਕਰਕੇ ਹੀ ਸਾਨੂੰ ਹੱਕ ਮਿਲਣਗੇ। ਲੱਗਦਾ ਨਹੀਂ ਕਿ ਸੜਕ ਬਣੂਗੀ। ਇਹੀ ਗੁਜ਼ਾਰਿਸ਼ ਕਰਦਾ ਆ ਕਿ ਸੜਕ ਬਣਾ ਕੇ ਸਾਡੇ ਬੀਤ ਦੇ ਲੋਕਾਂ ਨੂੰ ਰਾਹਤ ਦਿੱਤੀ ਜਾਵੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਨੰਗਲ ਤੋਂ ਗੜ੍ਹਸ਼ੰਕਰ ਨੂੰ ਸੜਕ ਜਾਂਦੀ ਹੈ, ਨੰਗਲ ਤੋਂ ਝੁੰਗੀਆਂ, ਝੁੰਗੀਆਂ ਤੋਂ ਹੈਬੋਵਾਲ ਤੱਕ ਸੜਕ ਜਿਹੜੀ ਹੈ ਨਾ, ਦੇਖਣ ਨੂੰ ਉਹ ਸੜਕ ਲੱਗਦੀ ਨਹੀਂ, ਜਿਵੇਂ ਮੰਨ ਲਓ ਟੋਇਆਂ ਦੇ ਵਿੱਚ ਸੜਕ ਬਣੀ ਹੋਈ। ਤੇ ਲੋਕੀ ਤਾਂ ਹੁਣ ਫੇਸਬੁੱਕ ਤੇ ਪਾਣਾ ਵੀ ਛੱਡ ਕੇ ਕਹਿੰਦੇ ਇਹ ਸੁਣਦਾ ਹੀ ਕੋਈ ਨਹੀਂ। ਪਿਛਲੀ ਪੰਜ ਸਾਲ ਕਾਂਗਰਸ ਦੀ ਜਿਹੜੀ ਸਰਕਾਰ ਰਹੀ ਹੈ, ਇੱਕ ਮਿੱਟੀ ਦੀ ਟੋਕਰੀ, ਇੱਕ ਬਜਰੀ ਦੀ ਟੋਕਰੀ ਨਹੀਂ ਪਾਈ। ਹੁਣ ਛੇ ਮਹੀਨੇ ਜਿਹੜੇ ਹੈ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਇਹ ਵੀ ਲੰਘ ਗਈ ਹੈ ਛੇ ਮਹੀਨੇ ਦੀ। ਤੇ ਪਿੱਛੇ ਆਪਣਾ ਸਪੀਕਰ ਸਾਹਿਬ ਨੇ ਕਿਹਾ ਸੀ ਕਿ ਸਤੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਇਹਦਾ ਜਿਹੜਾ ਹੈ ਟੈਂਡਰ ਲੱਗ ਜਾਣਾ ਹੈ ਤੇ ਕੰਮ ਸ਼ੁਰੂ ਹੋ ਜਾਣਾ ਹੈ। ਪਰ ਇੰਨੀ ਹਾਲਤ ਮਾੜੀ ਹੈ ਕਿ ਅਸੀਂ ਸੌ ਵਾਰ ਸੋਚਦੇ ਹਾਂ ਵੀ ਗੜ੍ਹਸ਼ੰਕਰ ਨੂੰ ਜਾਣ ਤੋਂ ਪਹਿਲਾਂ ਕਿ ਹੁਣ ਜਾਈਏ ਕਿੱਧਰੋਂ। ਚਾਰ ਚਾਰ ਪੰਜ ਪੰਜ ਫੁੱਟ ਦੇ ਡੂੰਘੇ ਟੋਏ ਤੇ ਕੋਈ ਨਹੀਂ ਸੁਣ ਰਿਹਾ ਬੀਤ ਦੇ ਇਲਾਕਾ ਇਲਾਕੇ ਦੇ ਲੋਕਾਂ ਦੀ ਗੱਲ। ਅੱਜ ਬੀਤ ਭਲਾਈ ਕਮੇਟੀ ਦੀ ਚੋਣ ਵੀ ਹੋ ਰਹੀ ਹੈ, ਇਹਦੇ ਵਿੱਚ ਵੀ ਇਹ ਸਭ ਤੋਂ ਜਿਹੜਾ ਮੁੱਦਾ ਹੈ ਉਹ ਵੱਧ ਤੋਂ ਗੰਭੀਰ ਲੱਗਿਆ। ਲੋਕਾਂ ਨੇ ਕਿਹਾ ਹੈ ਵੀ ਬੁਰਾ ਹਾਲ ਹੈ ਕਿ ਬੀਤ ਦੇ ਲੋਕਾਂ ਨੂੰ ਇਕੱਠੇ ਹੋ ਕੇ ਇਹਦੇ ਬਾਰੇ ਕੋਈ ਉਪਰਾਲਾ, ਯੋਗ ਉਪਰਾਲਾ ਜਿਵੇਂ ਧਰਨਾ ਲਾਉਣਾ ਚਾਹੀਦਾ ਹੈ। ਤੇ ਮੈਂ ਤਾਂ ਸਰਕਾਰ ਕੋਲੋਂ ਇਹੀ ਮੰਗ ਕਰਦਾ ਕਿ ਇਹ ਇਹਦੀ ਜਿਹੜੀ ਹੈ, ਜੇ ਤੁਸੀਂ ਸੜਕ ਬਣਾ ਨਹੀਂ ਸਕਦੇ ਤਾਂ ਘੱਟੋ ਘੱਟ ਟੋਏ ਜ਼ਰੂਰ ਭਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।